ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਦੀ ROYAL COLLECTION GURDASPUR ਤੇ। ਸਭ ਤੋਂ ਪਹਿਲੇ ਲੋਹੜੀ ਦੇ ਤਿਉਹਾਰ ਦੀਆਂ ਤੁਹਾਨੂੰ ਸਭ ਨੂੰ ਬਹੁਤ-ਬਹੁਤ ਮੁਬਾਰਕਾਂ। ਪਰਮਾਤਮਾ ਕਰੇ ਇਹ ਲੋਹੜੀ ਦਾ ਤਿਉਹਾਰ ਤੁਹਾਡੇ ਲਈ ਖੁਸ਼ੀਆਂ ਭਰਿਆ, ਖੇੜਿਆਂ ਭਰਿਆ ਹੋਵੇ। ਇਸ ਤਿਉਹਾਰ ਦੇ ਮੌਕੇ ਤੇ ਅੱਜ ਦੇ ਜਿਹੜੇ ਸੂਟ ਹੋਣਗੇ, 2700 2800 ਵਾਲੀ ਰੇਂਜ ਵਾਲੇ ਸੂਟ ਸਿਰਫ ਮਿਲਣਗੇ ਤੁਹਾਨੂੰ 1950 ਦੇ, ਠੀਕ ਹੈ ਜੀ। ਸਭ ਤੋਂ ਪਹਿਲਾ ਸੂਟ ਜਿਹੜਾ ਹੈ ਉਹ ਪਿੰਕ ਕਲਰ ਦਾ ਹੈ, ਵਿੱਚ ਬਹੁਤ ਹੀ ਸੋਹਣੀ ਮਲਟੀ ਕਲਰ ਦੇ ਵਿੱਚ ਜਿਹੜੀ ਆ ਉਹ ਟਾਈ ਐਂਡ ਡਾਈ ਵਾਂਗ ਪ੍ਰਿੰਟ ਹੋਇਆ ਹੈ, ਨਾਲ ਬਾਂਦਨੀ ਪ੍ਰਿੰਟ ਸਟਾਈਲ ਵੀ ਆਏਗਾ, ਟਾਈ ਐਂਡ ਡਾਈ ਵੀ ਆਏਗਾ, ਜਿਓਮੈਟਰੀਕਲ ਵੀ ਅਸੀਂ ਇਹਨੂੰ ਕਹਿ ਸਕਦੇ ਹਾਂ। ਇਹ ਮਸ਼ੀਨ ਵਰਕ ਦੇ ਨਾਲ ਜਿਹੜਾ ਆ ਉਹ hand work ਦਾ ਟੱਚ ਆਏਗਾ। hand work ਜਿਹੜਾ ਆ ਮੇਨ ਇਸ ਦੇ ਵਿੱਚ ਆ, ਠੀਕ ਹੈ ਜੀ। ਮਸ਼ੀਨ ਵਰਕ ਵੀ ਆ, hand work ਵੀ ਆ। ਬਹੁਤ ਹੀ ਵਧੀਆ ਨੈਕ ਲਾਈਨ ਬਹੁਤ ਸੋਹਣੀ ਬਣੀ ਆ, ਡਬਲ ਪੈਨਲਿੰਗ ਆਉਂਦੀ ਆ ਤੇ ਬੂਟੀ ਦਾ ਕੰਮ ਬਹੁਤ ਪਿਆਰਾ ਹੋਇਆ। ਅੰਬੀਆਂ ਦਾ ਸਟਾਈਲ ਆਏਗਾ, ਸਾਰਾ ਹੀ hand work ਦੇ ਨਾਲ ਹੋਏਗਾ। ਤੁਸੀਂ ਇਹ ਸ਼ਰਟ ਦੀ ਲੁੱਕ ਦੇਖੋ, ਵਿਸਕੋਸ ਔਰਗੈਂਜ਼ਾ ਇਸ ਦਾ ਸਟੱਫ ਹੋਏਗਾ ਤੇ ਸਿਲਕ ਦੇ ਵਿੱਚ ਜਿਹੜਾ ਬਾਟਮ ਹੋਏਗਾ, ਬਾਟਮ ਤੇ ਵੀ ਤੁਹਾਨੂੰ ਪੂਰੀ ਐਮਬ੍ਰੋਇਡਰੀ ਮਿਲੇਗੀ। ਦੁਪੱਟਾ ਜਿਹੜਾ ਆ ਉਹ ਔਰਗੈਂਜ਼ਾ ਦਾ ਹੋਏਗਾ। ਦੁਪੱਟਾ ਵੀ ਜਿਹੜਾ ਆ ਫੋਰ ਸਾਈਡਡ ਵੇਲਸ ਵੀ ਆਏਗੀ, ਲੈਸ ਵੀ ਆਏਗੀ ਤੇ ਸਾਰੇ ਹੀ ਦੁਪੱਟੇ ਦੇ ਵਿੱਚ ਜਿਹੜੀ ਆ ਉਹ ਬੂਟੀ ਦਾ ਕੰਮ ਹੋਇਆ ਆ। hand work ਦਾ ਇਹ ਸੂਟ ਮਿਲੇਗਾ ਤੁਹਾਨੂੰ 1950 ਦਾ, ਠੀਕ ਹੈ ਜੀ। ਇਸ ਤਿਉਹਾਰ ਦੇ ਮੌਕੇ ਤੇ ਜਿਹੜੇ 2700 2800 ਵਾਲੇ ਜਿਹੜੇ ਸੂਟ ਆ ਉਹ ਤੁਹਾਨੂੰ ਮਿਲਣਗੇ 1950 ਦੇ ਵਿੱਚ, ਠੀਕ ਹੈ ਜੀ। ਸ਼ਿਪਿੰਗ ਅਲੱਗ ਤੋਂ ਰਹੇਗੀ। ਤੇ ਜਿਹੜਾ ਵੀ ਤੁਹਾਨੂੰ ਸੂਟ ਕਲਰ ਪਸੰਦ ਆਉਂਦਾ ਹੈ, ਤੁਸੀਂ ਸਾਡੇ ਨੰਬਰ ਤੇ WhatsApp ਤੇ ਪਿਕ ਸੈਂਡ ਕਰਨੀ ਹੈ। ਸਾਡਾ ਨੰਬਰ ਹੈ 7814352822, ਠੀਕ ਹੈ ਜੀ। ਤੇ ਆਪਣਾ ਆਰਡਰ ਕਨਫਰਮ ਕਰ ਲੈਣਾ, ਠੀਕ ਹੈ। ਸਭ ਤੋਂ ਪਹਿਲਾਂ ਪਿੰਕਿਸ਼ ਸ਼ੇਡ ਦੇ ਵਿੱਚ ਸੀਗਾ ਤੇ ਐਕਵਾ ਗ੍ਰੀਨ ਕਲਰ ਜਿਹੜਾ ਹੈ ਉਸ ਦੇ ਨਾਲ ਇਹਦੀ ਮੈਚਿੰਗ ਹੋਈ ਆ। ਬਹੁਤ ਹੀ ਵਧੀਆ ਕੰਟਰਾਸਟਡ ਬਹੁਤ ਸੋਹਣੇ ਹੋਣਗੇ। ਪਿੰਕ ਕਲਰ ਦੇ ਨਾਲ ਐਕਵਾ ਗ੍ਰੀਨ ਦੀ ਮੈਚਿੰਗ ਆ, ਬਹੁਤ ਹੀ ਪਿਆਰਾ ਇਹ ਸੂਟ ਆ। ਅਗਲਾ ਜਿਹੜਾ ਕਲਰ ਆ ਉਹ ਵੀ ਇਸ ਦੇ ਨਾਲ ਹੀ ਪ੍ਰਿੰਟ ਜਿਹੜਾ ਹੈ ਉਹ ਸੇਮ ਆਏਗਾ, ਕਲਰ ਦੀ ਜਿਹੜੀ ਹੈ ਥੋੜੀ ਬਹੁਤੀ ਜਿਹੜੀ ਇਸ ਦੇ ਵਿੱਚ ਡਿਫਰੈਂਸ ਆਏਗਾ। ਜਿਸ ਤਰ੍ਹਾਂ ਕਿ ਅਗਲਾ ਕਲਰ ਦਾ ਮੇਨ ਜਿਹੜਾ ਇਸ ਦੇ ਵਿੱਚ, ਜਿਸ ਤਰ੍ਹਾਂ ਪਹਿਲਾਂ ਪਿੰਕ ਕਲਰ ਮੇਨ ਸੀਗਾ, ਅਗਲਾ ਸੂਟ ਜਿਹੜਾ ਉਸ ਦੇ ਵਿੱਚ ਪਰਪਲ ਸ਼ੇਡ ਜਿਹੜੀ ਆ ਉਹ ਮੇਨ ਹੋਏਗੀ, ਠੀਕ ਹੈ। ਪਰਪਲ ਦੇ ਨਾਲ mustard colour, green colour, light green colour, ਮੋਰ ਪੰਖੀਆ ਕਲਰ ਦੇ ਨਾਲ ਜਿਹੜਾ ਆ ਉਹ ਮੈਚਿੰਗ ਹੋਈ ਆ। ਟਾਈ ਐਂਡ ਡਾਈ ਵਾਂਗ ਜਿਹੜਾ ਇਹ ਪ੍ਰਿੰਟ ਬਣਿਆ, ਵਿਸਕੋਸ ਔਰਗੈਂਜ਼ਾ ਦਾ ਸੂਟ ਹੋਏਗਾ ਇਹ ਵਾਲਾ ਤੇ ਨਾਲ ਹੋਏਗੀ ਮੈਚਿੰਗ ਪਰਪਲ ਕਲਰ ਦੀ ਬਾਟਮ। ਬਾਟਮ ਜਿਹੜੀ ਆ ਉਹ ਸਿਲਕ ਦੇ ਵਿੱਚ ਹੋਏਗੀ ਤੇ ਨਾਲ ਦੁਪੱਟਾ ਜਿਹੜਾ ਆ ਉਹ ਬਹੁਤ ਹੀ ਪਿਆਰਾ ਔਰਗੈਂਜ਼ਾ ਦਾ ਦੁਪੱਟਾ ਹੋਏਗਾ ਤੇ ਇਹ ਵੀ ਦੁਪੱਟਾ ਫੋਰ ਸਾਈਡਡ ਵੇਲ ਬਣੀ ਆ, ਨਾਲ ਛੋਟੀ ਛੋਟੀ ਬੂਟੀ ਦਾ ਵੀ ਕੰਮ ਹੋਇਆ ਆ ਤੇ ਦੁਪੱਟਾ ਵੀ ਪਰਪਲ ਕਲਰ ਦਾ ਆਏਗਾ, ਠੀਕ ਹੈ ਜੀ। ਇਹ ਸ਼ਰਟ ਦੇ ਉੱਪਰ ਨਾ ਬਹੁਤ ਹੀ ਵਧੀਆ ਨਾਲ ਬਾਂਦਨੀ ਸਟਾਈਲ ਵੀ ਪ੍ਰਿੰਟ ਆਏਗਾ ਤੇ ਨਾਲ ਇਹਦੇ ਜਿਓਮੈਟਰੀਕਲ ਡਿਜ਼ਾਈਨ ਦੇ ਨਾਲ ਜਿਹੜੀ ਉਹ ਟਾਈ ਐਂਡ ਡਾਈ ਮਿਲੇਗੀ ਤੁਹਾਨੂੰ। ਨੈਕ ਲਾਈਨ ਜਿਹੜੀ ਉਹ ਬਹੁਤ ਹੀ ਸੋਹਣੀ hand work ਦੇ ਨਾਲ ਬਣੀ ਆ, ਨਾਲ ਮਸ਼ੀਨ ਵਰਕ ਵੀ ਆਏਗੀ। hand work ਦੇ ਨਾਲ ਜਿਹੜੇ ਆ ਪੈਨਲਿੰਗ ਦੇ ਵਿੱਚ ਤੁਹਾਨੂੰ ਪੂਰੇ ਬੂਟੇ ਮਿਲਣਗੇ, ਠੀਕ ਹੈ ਜੀ। ਤੇ ਅੰਬੀਆਂ ਦਾ ਸਟਾਈਲ ਜਿਹੜਾ ਆ ਉਹ ਮੇਨ ਇਸ ਦੇ ਵਿੱਚ ਮਿਲੇਗਾ। ਬਹੁਤ ਹੀ ਸੋਹਣੇ ਇਹ ਸੂਟ ਨੇ, ਇੱਕਦਮ ਵਧੀਆ ਸੂਟ ਆ, ਡਿਫਰੈਂਟ ਜਿਹਾ ਇੱਕ ਸਟਾਈਲ ਲੈ ਕੇ ਆਏ ਆ।
ਇਸ ਤਿਉਹਾਰ ਦੇ ਮੌਕੇ ਤੇ ਇੱਕ ਵਧੀਆ ਜਿਹਾ ਸਟਾਈਲ ਲੈ ਕੇ ਆਏ ਹਾਂ, ਬਹੁਤ ਹੀ ਪਿਆਰਾ ਵਿਸਕੋਸ ਔਰਗੈਂਜ਼ਾ ਦਾ ਡਿਜੀਟਲ ਔਰਗੈਂਜ਼ਾ ਇਹ ਸਟੱਫ ਹੋਏਗਾ ਤੇ ਇੱਕਦਮ ਸੌਫਟ ਜਿਹੜਾ ਇਹ ਫੈਬਰਿਕ ਹੋਏਗਾ, ਠੀਕ ਹੈ। ਅਗਲਾ ਜਿਹੜਾ ਹੈ ਉਹ ਗ੍ਰੀਨ ਕਲਰ ਇਸ ਦੇ ਵਿੱਚ ਮੇਨ ਹੋਏਗਾ। Green, pink, mustard, skin type ਜਿਹਦਾ ਜਿਹੜਾ ਕੰਬੀਨੇਸ਼ਨ ਹੋਇਆ ਆ, ਬਹੁਤ ਹੀ ਵਧੀਆ ਜਿਹੜੀ ਉਹ ਪ੍ਰਿੰਟਿੰਗ ਆ, ਠੀਕ ਹੈ। ਪ੍ਰਿੰਟਿੰਗ ਜਿਹੜੀ ਉਹ ਜਿਓਮੈਟਰੀਕਲ ਟਾਈਪ ਦੇ ਵਿੱਚ ਤੁਹਾਨੂੰ ਰੋਮਬਸ ਟਾਈਪ ਜਿਹੜੀ ਉਹ ਪ੍ਰਿੰਟਿੰਗ ਮਿਲੇਗੀ। ਪੈਨਲਿੰਗ ਹੋਈ ਆ, machine work plus hand work ਆਏਗਾ, ਠੀਕ ਹੈ ਜੀ। ਜ਼ਿਆਦਾ ਜਿਹੜਾ ਜਿਸ ਤਰ੍ਹਾਂ ਕਈਆਂ ਨੂੰ ਹੈਂਡ ਵਰਕ ਪੂਰਾ ਪਸੰਦ ਨਹੀਂ ਹੁੰਦਾ ਹੈਗਾ ਕਿ ਮੋਤੀ ਸਿਤਾਰੇ ਜਿਹੜੇ ਆ ਉਹ ਪੂਰੇ ਨਾ ਹੋਣ ਸੂਟ ਦੇ ਉੱਪਰ, ਥੋੜਾ ਮਸ਼ੀਨ ਵਰਕ ਦਾ ਟੱਚ ਹੋਵੇ, ਉਵੇਂ ਦੇ ਇਹ ਸੂਟ ਹੋਣਗੇ। ਨਾਲ ਜਿਹੜਾ ਹੈ ਉਹ ਗ੍ਰੀਨ ਕਲਰ ਦਾ ਆਏਗਾ ਬਾਟਮ ਤੇ ਗ੍ਰੀਨ ਕਲਰ ਦੀ ਹੀ ਆਏਗੀ ਚੁੰਨੀ, ਠੀਕ ਹੈ ਜੀ। ਔਰਗੈਂਜ਼ਾ ਦੇ ਵਿੱਚ ਦੁਪੱਟਾ ਹੋਏਗਾ ਬਹੁਤ ਹੀ ਪਿਆਰਾ, ਡਬਲ ਵੇਲ ਜਿਹੜੀ ਆ ਦੁਪੱਟੇ ਤੇ ਜਾਂਦੀ ਆ, ਦੇਖੋ ਤੁਸੀਂ, ਤੇ ਨਾਲ ਬੂਟੀ ਦਾ ਕੰਮ ਆਉਂਦਾ ਹੈ। ਸਾਰਾ ਹੀ ਦੁਪੱਟਾ ਜਿਹੜਾ ਉਹ ਜਾਲ ਵਾਂਗ ਬੂਟੀ ਦਾ ਨਾਲ ਬਣਿਆ ਹੋਇਆ ਆ ਤੇ ਇਸ ਦੇ ਵਿੱਚ ਜਿਹੜੀ ਆ ਪ੍ਰਿੰਟਿੰਗ ਬਹੁਤ ਹੀ ਪਿਆਰੀ ਹੈ, ਠੀਕ ਹੈ। ਇਸ ਦੇ ਨਾਲ ਮੈਚਿੰਗ ਜਿਹੜੀ ਆ, ਜਿਸ ਤਰ੍ਹਾਂ ਕਿ ਪਰਪਲ ਕਲਰ ਜਿਹੜਾ ਆ ਉਹ ਨਾਰਮਲ ਸੂਟਸ ਦੇ ਵਿੱਚ ਨਹੀਂ ਇੰਨੀ ਜਲਦੀ ਮਿਲਦਾ ਹੈਗਾ, ਕਿਉਂਕਿ ਹਰ ਇੱਕ ਦੀ ਪਸੰਦ ਹੁੰਦੀ ਆ ਤੇ ਬਹੁਤ ਹੀ ਲਿਮਿਟਡ ਸਟਾਕ ਹੁੰਦਾ ਆ ਪਰਪਲ ਸ਼ੇਡ ਦੇ ਵਿੱਚ। ਇਸ ਦੇ ਵਿੱਚ ਪਰਪਲ ਆਏਗਾ, ਐਕਵਾ ਗ੍ਰੀਨ ਆਏਗਾ, ਡਾਰਕ ਗ੍ਰੀਨ ਆਏਗਾ, ਠੀਕ ਹੈ। ਬਹੁਤ ਹੀ ਸੋਹਣੇ ਸੋਹਣੇ ਸਾਰੇ ਹੀ ਕੰਟਰਾਸਟ ਨੇ। ਤੁਸੀਂ ਆਪਣੇ ਅਕੋਰਡਿੰਗ ਜਿਹੜਾ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਇਹਨਾਂ ਵਿੱਚੋਂ ਸੂਟ ਕਲਰ ਮੰਗਵਾ ਸਕਦੇ ਜੇ। ਇੱਕ ਭੈਣਾਂ ਜਲਦੀ ਜਿਹੜਾ ਆ ਉਹ ਆਰਡਰ ਕਰਿਆ ਕਰਨ। ਜਦੋਂ ਤੁਸੀਂ ਵੀਡੀਓਜ਼ ਵੇਖ ਕੇ 4-5 ਦਿਨਾਂ ਬਾਅਦ ਜਿਹੜੀ ਆ ਉਹ ਵੀਡੀਓ ਲੈ ਕੇ ਆਉਂਦੇ ਹੋ ਤੇ ਉਸ ਦੇ ਵਿੱਚੋਂ ਕਲਰ ਚੂਜ਼ ਕਰਦੇ ਜੇ, ਉਦੋਂ ਨੂੰ ਉਹ ਕਲਰ ਜਿਹੜੇ ਉਹ ਸੇਲ ਹੋ ਚੁੱਕੇ ਹੁੰਦੇ ਨੇ, ਕਿਉਂਕਿ ਸਾਡਾ ਆਫਲਾਈਨ ਵੀ ਕਾਫੀ ਹੀ ਕੰਮ ਆ। ਆਨਲਾਈਨ ਕੰਮ ਜਿਹੜਾ ਆ ਅਸੀਂ ਤਾਂ ਸ਼ੁਰੂ ਕੀਤਾ ਹੈ ਕਿਉਂਕਿ ਕਈ ਭੈਣਾਂ ਜਿਹੜੀਆਂ ਸਾਡੇ ਤੋਂ ਕਾਫੀ ਦੂਰ ਬੈਠੀਆਂ ਨੇ, ਉਹਨਾਂ ਨੂੰ ਵਰਾਇਟੀ ਜਿਹੜੀ ਆ ਬਹੁਤ ਦੇਰ ਬਾਅਦ ਮਿਲਦੀ ਸੀ, ਉਹਨਾਂ ਨੂੰ ਪਤਾ ਨਹੀਂ ਸੀ ਚੱਲਦਾ। ਇਸ ਕਰਕੇ ਆਨਲਾਈਨ ਕੰਮ ਸ਼ੁਰੂ ਕੀਤਾ ਆ ਉਹਨਾਂ ਭੈਣਾਂ ਵਾਸਤੇ, ਤੁਹਾਡੇ ਵਾਸਤੇ ਮੇਨ ਜਿਹੜਾ ਤੁਸੀਂ ਸਾਡੇ ਤੋਂ ਬਹੁਤ ਦੂਰ ਬੈਠੇ ਹੋ। ਆਫਲਾਈਨ ਜਿਹੜਾ ਆ ਉਹ ਸਾਡੀ ਸ਼ਾਪ ਕਾਫੀ ਚੱਲਦੀ ਹੈ, ਕਿਉਂਕਿ ਮੇਨ ਬਾਜ਼ਾਰ ਡੇਰਾ ਬਾਬਾ ਨਾਨਕ ਦੇ ਵਿੱਚ ਸਾਡੀ ਸ਼ਾਪ ਆ ਤੇ ਇਸ ਕਰਕੇ ਤੁਸੀਂ ਜਲਦੀ ਆਰਡਰ ਕਰ ਲਿਆ ਕਰੋ, ਕਿਉਂਕਿ ਸੂਟ ਜਿਹੜੇ ਉਹ ਜਲਦੀ ਸੇਲ ਹੋ ਜਾਂਦੇ ਨੇ, ਜਿਹੜੇ ਵੀ ਅਸੀਂ ਵੀਡੀਓਜ਼ ਦੇ ਵਿੱਚ ਦਿੱਤੇ ਹੁੰਦੇ ਨੇ, ਕਿਉਂਕਿ ਲੋਕਲ ਜਿਹੜੇ ਨੇ ਉਹ ਸਾਡੇ ਕੋਲ ਸ਼ਾਪ ਤੇ ਆ ਜਾਂਦੇ ਨੇ। ਅਗਲਾ ਜਿਹੜਾ ਸਟਾਈਲ ਹੈ ਉਹ ਵੀ ਬਹੁਤ ਹੀ ਵਧੀਆ ਜਿਹੜਾ, ਇਸ ਦੇ ਵਿੱਚ ਬਾਰਡਰ ਵੀ ਮਿਲੇਗਾ ਤੁਹਾਨੂੰ, ਨੈਕ ਲਾਈਨ ਵੀ ਬਹੁਤ ਹੀ ਵਧੀਆ ਮਿਲੇਗੀ। ਗ੍ਰੀਨ ਕਲਰ ਦਾ ਇਹ ਸੂਟ ਆ ਤੇ ਸੂਟ ਜਿਹੜਾ ਇਹ ਵੀ ਔਰਗੈਂਜ਼ਾ ਦੇ ਉੱਪਰ ਸੂਟ ਹੋਏਗਾ, ਇੱਕਦਮ ਵਧੀਆ ਪ੍ਰਿੰਟਿੰਗ ਦਾ ਸੂਟ ਹੋਏਗਾ, ਮਸ਼ੀਨ ਵਰਕ ਦਾ ਸਾਰਾ ਹੀ ਸੂਟ ਆ। ਦੁਪੱਟਾ ਜਿਹੜਾ ਆ ਪੂਰਾ ਹੀ ਜਾਲ ਟਾਈਪ ਬਣਿਆ ਆ ਔਰਗੈਂਜ਼ਾ ਦੇ ਵਿੱਚ, ਠੀਕ ਹੈ। ਤੇ ਦੁਪੱਟੇ ਤੇ ਵੀ ਜਿਹੜੀ ਆ ਉਹ ਅੰਬੀ ਟਾਈਪ ਜਿਹੜਾ ਵਾ ਐਮਬ੍ਰੋਇਡਰੀ ਆਉਂਦੀ ਆ, ਨਾਲ ਸਾਰਾ ਹੀ ਦੁਪੱਟਾ ਜਿਹੜਾ ਵਾ ਉਹ ਵੇਲਸ ਨਾਲ ਭਰਿਆ ਹੋਇਆ ਆ, ਬੂਟੀ ਦਾ ਕੰਮ ਆਏਗਾ, ਫੋਰ ਸਾਈਡਡ ਲੇਸ ਨਾਲ ਫਿਨਿਸ਼ਿੰਗ ਹੋਈ ਆ, ਬਾਜੂ ਤੇ ਪੂਰਾ ਵਰਕ ਆਏਗਾ, ਬਾਰਡਰ ਤੇ ਪੂਰਾ ਵਰਕ ਆਏਗਾ, ਪੈਨਲਿੰਗ ਬਣੀ ਆ। ਜਿਹੜਾ ਇਸ ਦਾ ਨੈਕ ਲਾਈਨ ਆ ਉਹ ਬਹੁਤ ਹੀ ਸੋਹਣੀ ਬਣੀ ਆ, ਠੀਕ ਆ, ਅੰਬੀਆਂ ਦੇ ਡਿਜ਼ਾਈਨ ਦੀ ਵੀ ਬਣੀ ਆ। ਬਾਟਮ ਇਸ ਦੇ ਵਿੱਚ ਜਿਹੜਾ ਉਹ ਆਏਗਾ ਪਲੇਨ, ਠੀਕ ਹੈ, ਕਿਉਂਕਿ ਦੁਪੱਟਾ ਜਿਹੜਾ ਉਹ ਬਹੁਤ ਹੀ ਹੈਵੀ ਬਣਿਆ ਆ ਤੇ ਨਾਲ ਸ਼ਰਟ ਦਾ ਫਰੰਟ ਵੀ ਪੂਰਾ ਹੈਵੀ ਆਏਗਾ, ਬਾਜੂ ਤੇ ਵੀ ਪੂਰਾ ਹੈਵੀ ਜਿਹੜਾ ਉਹ ਇਸ ਦਾ ਕੰਮ ਆਉਂਦਾ, ਠੀਕ ਹੈ। ਨਾਲ ਇਸ ਦੇ ਵਿੱਚ ਵੀ ਹੈਂਡ ਵਰਕ ਦਾ ਟੱਚ ਆਏਗਾ। ਸਾਰੇ ਹੀ ਸੂਟ ਜਿਹੜੇ ਨੇ 1950 ਦੇ ਲਗਾ ਦਿੱਤੇ ਹੋਏ ਨੇ, ਜਿਸ ਤਰ੍ਹਾਂ ਕਿ ਪਹਿਲੇ ਜਿਹੜੇ ਸੂਟ ਸੀਗੇ ਉਹ ਵੀ 1950 ਦੇ ਸੀਗੇ ਤੇ ਇਹ ਵਾਲੇ ਸੂਟ ਵੀ 1950 ਦੇ ਹੀ ਲਗਾਏ ਹੋਏ ਨੇ, ਠੀਕ ਹੈ ਜੀ।
ਅਗਲਾ ਤੁਸੀਂ ਵੇਖੋ, ਰੈੱਡ ਔਰੇਂਜ ਜੀ ਸ਼ੇਡ ਆ, ਬਹੁਤ ਹੀ ਪਿਆਰਾ। ਨੈਕ ਲਾਈਨ ਤੁਸੀਂ ਵੇਖੋ, ਬਹੁਤ ਹੀ ਸੋਹਣੀ ਬਣੀ ਆ, ਪੈਨਲਿੰਗ ਆਉਂਦੀ ਹੈ ਸਾਰੀ ਹੀ ਸ਼ਰਟ ਦੇ, ਜਿਹੜਾ ਬੂਟੀ ਦਾ ਕੰਮ ਆਉਂਦਾ ਆ। ਬਾਰਡਰ ਜਿਹੜਾ ਬਹੁਤ ਹੀ ਸੋਹਣਾ ਬਣਿਆ ਆ, ਇੱਕਦਮ ਚੌੜਾ ਵਧੀਆ ਬਾਰਡਰ ਬਣਿਆ ਆ। ਨਾਲ ਇਸ ਤੇ ਜਿਹੜਾ ਆ ਉਹ ਧਾਗੇ ਦਾ ਵੀ ਕੰਮ ਆਏਗਾ, ਪੈਚ ਵਰਕ ਟਾਈਪ ਜਿਹੜਾ ਕੰਮ ਆਏਗਾ। ਜਿਸ ਤਰ੍ਹਾਂ ਦਾ ਬਾਟਮ ਹੋਏਗਾ, ਉਵੇਂ ਦਾ ਪੈਚ ਵਰਕ ਦਾ ਕੰਮ ਆਏਗਾ ਬਾਰਡਰ ਤੇ, ਤੇ ਨਾਲ ਬਾਜੂ ਤੇ ਵੀ ਸੇਮ ਇਵੇਂ ਦਾ ਹੀ ਕੰਮ ਆਉਂਦਾ ਆ। ਪੂਰਾ ਜਿਹੜਾ ਹੈਂਡ ਵਰਕ ਦਾ ਵੀ ਇਸ ਦੇ ਵਿੱਚ ਟੱਚ ਮਿਲੇਗਾ। ਨਾਲ ਆਏਗਾ ਔਰੇਂਜ ਸ਼ੇਡ ਦਾ ਦੁਪੱਟਾ, ਠੀਕ ਆ। ਦੁਪੱਟਾ ਜਿਹੜਾ ਆ ਔਰਗੈਂਜ਼ਾ ਦੇ ਵਿੱਚ ਹੋਏਗਾ, ਬਹੁਤ ਹੀ ਵਧੀਆ, ਇੱਕਦਮ ਪੂਰਾ ਜਿਹੜਾ ਹੈ ਦੁਪੱਟਾ ਹੈਵੀ ਆਏਗਾ। ਜਿਸ ਤਰ੍ਹਾਂ ਕਿ ਲਾਈਨ ਵੇਲਸ ਹੀ ਜਿਹੜੀਆਂ ਨੇ, ਦੇਖੋ ਤੁਸੀਂ, 1, 2, 3, 4, 5, 6 ਜਿਹੜੀਆਂ ਉਹ ਵੇਲਸ ਆਉਂਦੀਆਂ ਨੇ। ਮੀਨਸ ਕਿ ਸਾਰਾ ਹੀ ਦੁਪੱਟਾ ਜਿਹੜਾ ਵਾ ਫੁੱਲੀ ਹੈਵੀ ਆਏਗਾ ਤੇ ਸੂਟ ਜਿਹੜਾ ਆ ਉਹ ਪੂਰਾ ਹੈਵੀ ਆਏਗਾ। ਇੱਕਦਮ ਵਧੀਆ Party wear suit ਲੈ ਕੇ ਆਏ ਆ। Hand work plus machine work ਦੇ ਇਹ ਸੂਟ ਹੋਣਗੇ ਤੇ ਇੱਕਦਮ ਰੀਜ਼ਨੇਬਲ ਪ੍ਰਾਈਸ ਦੇ ਵਿੱਚ 1950 ਦਾ ਤੁਹਾਨੂੰ ਇਹ ਸੂਟ ਮਿਲਦਾ ਪਿਆ ਇਸ ਤਿਉਹਾਰ ਦੇ ਮੌਕੇ ਤੇ। ਤੁਸੀਂ ਆਪਣੇ ਅਕੋਰਡਿੰਗ ਕਲਰ ਚੂਜ਼ ਕਰ ਲੈਣੇ ਆ, ਕਿਉਂਕਿ ਇਸ ਦੇ ਵਿੱਚ ਕਲਰ ਬਹੁਤ ਹੀ ਜ਼ਿਆਦਾ ਸੋਹਣੇ ਨੇ। ਸਾਰੇ ਹੀ ਕਲਰ ਇੱਕ ਤੋਂ ਇੱਕ ਵੱਧ ਸੋਹਣੇ ਨੇ। ਜਿਸ ਤਰ੍ਹਾਂ ਕਿ ਪਹਿਲੇ ਗ੍ਰੀਨ ਕਲਰ ਸੀਗਾ, ਰੈੱਡ ਔਰੇਂਜ ਸ਼ੇਡ ਸੀਗਾ, ਹੁਣ ਆ ਮਸਟਰਡ ਸ਼ੇਡ, ਠੀਕ ਆ। ਮਸਟਰਡ ਸ਼ੇਡ ਜਿਹੜਾ ਇਹ ਥੋੜਾ ਡਾਰਕ ਦੇ ਵਿੱਚ ਇਹਦਾ ਪ੍ਰਿੰਟ ਆ ਤੇ ਨਾਲ ਮਸਟਰਡ ਸ਼ੇਡ ਦਾ ਬਾਟਮ ਲੱਗਾ ਹੈ, ਨਾਲ ਮਸਟਰਡ ਸ਼ੇਡ ਦੀ ਇਸ ਨਾਲ ਲੱਗੀ ਹੈ ਚੁੰਨੀ ਤੇ ਪੈਚ ਵਰਕ ਜਿਹੜਾ ਉਹ ਵੀ ਮਸਟਰਡ ਕਲਰ ਦਾ ਆਏਗਾ ਐਮਬ੍ਰੋਇਡਰੀ ਦੇ ਵਿੱਚ। ਐਮਬ੍ਰੋਇਡਰੀ ਬਹੁਤ ਹੀ ਸੋਹਣੀ ਹੋਈ ਆ, ਤੁਹਾਨੂੰ ਪੂਰੀ ਫਿਨਿਸ਼ਿੰਗ ਮਿਲੀ ਆ, ਬਾਰਡਰ ਤੇ ਵੀ ਪੂਰੀ ਫਿਨਿਸ਼ਿੰਗ ਮਿਲੀ ਆ, ਨੈਕ ਲਾਈਨ ਵੀ ਬਹੁਤ ਹੈਵੀ ਬਣੀ ਆ, ਪੈਨਲਿੰਗ ਆਉਂਦੀ ਹੈ ਸਾਰੀ ਹੀ ਸ਼ਰਟ ਦੇ ਉੱਪਰ। ਬਾਟਮ ਜਿਹੜੇ ਇਸ ਤੇ ਪਲੇਨ ਹੋਣਗੇ ਤੇ ਨਾਲ ਦੁਪੱਟੇ ਜਿਹੜੇ ਉਹ ਪੂਰੇ ਹੈਵੀ ਆਉਣਗੇ। ਅਗਲਾ ਦੇਖੋ ਤੁਸੀਂ, ਇੱਕਦਮ ਵਧੀਆ ਵਾਇਲਟ ਸ਼ੇਡ ਦੇ ਵਿੱਚ ਆ, ਠੀਕ ਆ। ਪਰਪਲ ਵਾਇਲਟ ਸ਼ੇਡ ਆ, ਬਹੁਤ ਹੀ ਪਿਆਰਾ ਕਲਰ ਇਹ ਵੀ ਤੇ ਇਸ ਦੇ ਨਾਲ ਜਿਹੜਾ ਆ ਬਹੁਤ ਹੀ ਸੋਹਣਾ ਸੂਟ ਹੈ ਇਹ ਵੀ। ਜਿਹੜੀ ਇਹਨਾਂ ਦੀ ਸੈਲਫ ਪ੍ਰਿੰਟਿੰਗ ਆ ਬਹੁਤ ਹੀ ਵਧੀਆ, ਜਿਸ ਤਰ੍ਹਾਂ ਕਿ ਨਾ ਜਿਵੇਂ ਸੈਲਫ ਪ੍ਰਿੰਟਿੰਗ ਜਿਹੜੀ ਆ ਉਹ ਬਹੁਤ ਹੀ ਵਧੀਆ, ਇੱਕ ਯੂਨੀਕ ਜਿਹੀ ਸੈਲਫ ਪ੍ਰਿੰਟਿੰਗ ਆਉਂਦੀ ਆ। ਜਿਸ ਤਰ੍ਹਾਂ ਕਿ ਪਹਿਲੇ ਜਿਓਮੈਟਰੀਕਲ ਡਿਜ਼ਾਈਨਸ ਦੀ ਸੈਲਫ ਪ੍ਰਿੰਟਿੰਗ ਸੀਗੀ, ਇਹ ਬਹੁਤ ਹੀ ਸੋਹਣੀ ਜਿਹੜੀ ਆ ਕਿਊਬਿਕ ਟਾਈਪ ਜਿਹੜੀ ਉਹ ਸੈਲਫ ਪ੍ਰਿੰਟਿੰਗ ਆਏਗੀ, ਠੀਕ ਹੈ। ਨਾਲ ਇਸ ਤੇ ਵਾਇਲਟ ਸ਼ੇਡ ਦੇ ਨਾਲ ਆਏਗਾ ਮੈਰੂਨ ਕਲਰ ਦਾ ਬਾਟਮ, ਠੀਕ ਹੈ। ਇੱਕਦਮ ਵੱਖਰਾ ਕੰਟਰਾਸਟ, ਯੂਨੀਕ ਜਿਹੇ ਕੰਟਰਾਸਟ ਹੋਣਗੇ ਅੱਜ ਦੇ ਸੂਟਾਂ ਦੇ। ਨਾਲ ਆਏਗਾ ਮੈਰੂਨ ਕਲਰ ਦਾ ਬਹੁਤ ਹੀ ਪਿਆਰਾ ਬਾਟਮ, ਠੀਕ ਹੈ, ਤੇ ਮੈਰੂਨ ਕਲਰ ਦੀ ਹੀ ਆਏਗੀ ਚੁੰਨੀ, ਠੀਕ ਹੈ। ਦੁਪੱਟਾ ਵੀ ਪੂਰਾ ਹੈਵੀ ਤੇ ਕੰਟਰਾਸਟ ਵੇਖੋ ਤੁਸੀਂ, ਇੱਕਦਮ ਡਿਫਰੈਂਟ ਜਿਹਾ ਕੰਟਰਾਸਟ ਹੋਏਗਾ। ਜਿਹੜਾ ਕਲਰ ਤੁਹਾਨੂੰ ਵੀਡੀਓ ਦੇ ਵਿੱਚ ਦਿਖਦਾ ਪਿਆ ਹੈ, ਐਜ਼ it is ਹੀ ਇਹ ਕਲਰ ਹੋਣਗੇ, ਠੀਕ ਹੈ ਜੀ। ਕੋਈ ਵੀ ਕਲਰ ਦੀ ਜਿਹੜੀ ਆ ਉਹ ਚੇਂਜ ਨਹੀਂ ਹੋਏਗਾ। ਤੁਸੀਂ ਇੱਕ ਵਾਰੀ ਸਾਰੇ ਕਲਰ ਜਿਹੜੇ ਉਹ ਫਿਰ ਦੇਖ ਲਓ। ਜਿਸ ਤਰ੍ਹਾਂ ਪਹਿਲਾਂ ਵਾਇਲਟ ਸ਼ੇਡ 'ਚ ਸੀਗਾ, ਇਹ ਹੈ ਮਸਟਰਡ ਕਲਰ ਦੇ ਵਿੱਚ, ਅਗਲਾ ਔਰੇਂਜ ਕਲਰ, ਜਿਵੇਂ ਗ੍ਰੀਨ ਕਲਰ। ਤੁਸੀਂ ਆਪਣੇ ਅਕੋਰਡਿੰਗ ਜਿਹੜਾ ਕਲਰ ਚੂਜ਼ ਕਰਨਾ ਹੈ ਤੇ ਸਾਨੂੰ ਪਿਕ ਸੈਂਡ ਕਰਨੀ ਹੈ, ਨਾਲ ਹੀ ਇਹਨਾਂ ਦਾ ਰੇਟ ਸੈਂਡ ਕਰਨਾ ਹੈ। ਇਹ ਵੀਡੀਓ ਦੇ ਵਿੱਚ ਤੁਹਾਨੂੰ 1950 ਦੇ ਸੂਟ ਮਿਲਣਗੇ। ਇਹ ਲਿਮਿਟਡ ਸਟਾਕ ਹੁੰਦਾ ਹੈ, ਜਿਹੜਾ ਕਿ ਵੀਡੀਓਜ਼ ਦੇ ਵਿੱਚ ਅਸੀਂ ਸੇਲ ਲਗਾਈ ਹੁੰਦੀ ਹੈ ਇੱਕਦਮ ਲਿਮਿਟਡ।
ਸਟਾਕ ਹੁੰਦਾ, ਜਲਦੀ ਹੀ ਸੇਲ ਹੋ ਜਾਂਦੇ ਨੇ। ਇਸ ਕਰਕੇ ਤੁਸੀਂ ਜਿਹੜਾ ਇਸ ਨੂੰ ਜਲਦੀ ਜਿਹੜਾ ਆ ਸਾਨੂੰ ਆਰਡਰ ਕਰ ਲੈਣਾ ਆ। 7814352822 ਤੇ ਤੁਸੀਂ ਆਰਡਰ ਕਰਨਾ ਆ, ਪਿਕ ਸੈਂਡ ਕਰਨੀ ਆ, ਨਾਲ ਆਰਡਰ ਕਰਨਾ ਆ। ਤੇ ਤੁਸੀਂ ਫਿਰ ਤੁਹਾਨੂੰ ਅਸੀਂ ਇੱਕ ਹੋਰ ਨੰਬਰ ਦਵਾਂਗੇ ਜਿੱਥੇ ਤੁਸੀਂ ਪੇਮੈਂਟ ਕਰਨੀ ਆ। Paytm, Google Pay ਜੋ ਵੀ ਤੁਸੀਂ ਯੂਜ਼ ਕਰਦੇ ਜੇ, COD available ਨਹੀਂ ਹੋਏਗੀ। ਪੇਮੈਂਟ ਕਰਨ ਤੋਂ ਬਾਅਦ ਵਿੱਚ ਤੁਹਾਡਾ ਆਰਡਰ ਜਿਹੜਾ ਉਹ ਕਨਫਰਮ ਹੋ ਜਾਏਗਾ। ਤੁਸੀਂ ਆਪਣਾ ਐਡਰੈਸ ਦੇਣਾ ਹੈ ਤੇ ਵਿਦਇਨ ਅ ਵੀਕ ਤੁਹਾਨੂੰ ਸੂਟ ਜਿਹੜਾ ਉਹ ਮਿਲ ਜਾਏਗਾ। ਸਾਡੀ ਜਿਹੜੇ ਚੈਨਲ ਤੇ ਰੋਜ਼ ਹੀ ਵੀਡੀਓ ਅਪਲੋਡ ਹੁੰਦੀ ਹੈ, 12 ਤੋਂ 1 ਦਿਨੇ ਜਿਹੜੀ ਆ ਉਹ ਲੌਂਗ ਵੀਡੀਓ ਅਪਲੋਡ ਹੁੰਦੀ ਆ, ਸ਼ਾਮ ਦੇ 7 ਤੋਂ 8 ਦੇ ਵਿੱਚ ਜਿਹੜੀ ਆ ਉਹ ਸ਼ਾਰਟ ਵੀਡੀਓ ਅਪਲੋਡ ਹੁੰਦੀ ਆ। ਤੁਸੀਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਜਾਇਆ ਕਰੋ, ਕਿਉਂਕਿ ਤੁਹਾਡੇ ਕਮੈਂਟਸ ਦੇ ਨਾਲ ਹੀ ਸਾਨੂੰ ਪਤਾ ਚੱਲਦਾ ਹੈ ਕਿ ਤੁਹਾਡੀ ਚੋਇਸ ਕੀ ਹੈ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਵੀ ਸਾਡੇ ਕੋਲ ਫੈਬਰਿਕ ਮੰਗਵਾ ਸਕਦੇ ਜੇ। ਅਗਰ ਤੁਸੀਂ hand work, boutique work style ਵੀ ਸੂਟ ਕੁਝ ਵੀ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ, ਉਹ ਵੀ ਤੁਸੀਂ ਸਾਡੇ ਤੋਂ ਕਰਵਾ ਸਕਦੇ ਜੇ। ਇਸ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਆਉਂਦੀਆਂ ਰਹਿੰਦੀਆਂ ਨੇ ਤੇ ਤੁਸੀਂ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।